ਬੱ ਕ ਰੀ ਫਾਰਮ ਤੇ ਲੋਨ 50% ਸਬਸਿਡੀ, 70% ਸਬਸਿਡੀ, 30% ਸਬਸਿਡੀ, ਕੀ ਇਹ ਵਾਕਈ ਲੋਨ ਮਿਲਦਾ ਜਾਂ ਸਬਸਿਡੀ ਮਿਲਦੀ ਹੈ ਕਿ ਨਹੀਂ ਮਿਲਦੀ ਬਾਈ? ਅੱਜ ਕੱਲ ਕਾਫੀ ਭਰਾਵਾਂ ਦਾ ਜਿਹੜਾ ਇਹ ਸਵਾਲ ਰਹਿੰਦਾ ਵੀ ਲੋਨ ਬਾਰੇ ਜ਼ਰੂਰ ਜਾਣਕਾਰੀ ਦਿਓ ਸਾਨੂੰ।
ਹਾਂਜੀ, ਆਪਣੇ ਵੀ ਹਰ ਮਹੀਨੇ ਇੱਥੇ ਟ੍ਰੇਨਿੰਗ ਹੁੰਦੀ ਹੈ ਫਾਰਮ ਤੇ।
ਜੀ।
ਤੇ ਆਪਾਂ ਲੋਨ ਬਾਰੇ ਵੀ ਦੱਸਦੇ ਆਂ। ਲੋਨ ਮਿਲਦਾ ਜਾਂ ਨਹੀਂ ਮਿਲਦਾ, ਉਹ ਤਾਂ ਹੈਗੀ ਹੈ ਗੱਲ ਗਾਂਹ ਦੀ।
ਜੀ।
ਆਪਾਂ ਜਿਹੜੀ ਥੋੜੀ ਸਕੀਮ ਸਮਝਾ ਦਿੰਨੇ ਆ, ਇਹ ਸੈਂਟਰ ਗਵਰਨਮੈਂਟ ਦੀਆਂ ਸਕੀਮ ਹੈ। ਇੱਕ NLM ਹੈ, ਨੈਸ਼ਨਲ ਲਾਈਵ ਸਟਾਕ ਮਿਸ਼ਨ ਹੈ।
ਜੀ।
ਇਹਦੇ ਵਿੱਚ ਤੁਸੀਂ ਕੱਲੀਆਂ ਬੱਕਰੀਆਂ ਨਹੀਂ, ਪੋਲਟਰੀ ਫਾਰਮ, ਸੂਰ ਪਾਲਣ ਤੇ ਇੱਕ ਜਿਹੜਾ ਹੈਗਾ ਆਪਣਾ ਫੀਡ, ਜਿਹੜਾ ਚਾਰੇ ਵਾਸਤੇ ਮਸ਼ੀਨਾਂ ਲਾਉਣੀਆਂ, ਜਿਵੇਂ ਚਾਰ ਵਾਲੀਆਂ ਮਸ਼ੀਨਾਂ ਹੋਈਆਂ, ਇਹ ਹੋ ਗਿਆ ਸੈਟਅਪ, ਠੀਕ ਹੈ। ਇਹ ਬਣਾ ਸਕਦੇ ਹੋ। ਇਹਦੇ ਵਿੱਚ 50% ਸਬਸਿਡੀ ਹੈ ਸਾਰੇ ਕਾਸੇ ਦੇ ਵਿੱਚ।
ਜੀ।
ਤੇ ਆਪਾਂ ਬੱਕਰੀਆਂ ਤੇ ਗੱਲ ਕਰਦੇ ਹਾਂ। ਬੱਕਰੀਆਂ ਦੇ ਵਿੱਚ ਪੰਜ ਗਰੁੱਪ ਹੈ, 100 ਦਾ ਤੇ ਪੰਜ ਬੱਕਰੇ, 200, 300, 400, 500 ਬੱਕਰੀ ਤੱਕ ਲੋਨ ਤੁਸੀਂ ਅਪਲਾਈ ਕਰ ਸਕਦੇ ਹੋ।
ਜੀ।
ਠੀਕ ਹੈ, 100 ਬੱਕਰੀ ਤੇ ਪੰਜ ਬੱਕਰਿਆਂ ਤੇ 20 ਤੋਂ ਲੈ ਕੇ 25 ਲੱਖ ਦਾ ਲੋਨ ਹੁੰਦਾ, ਜਿਹਦੇ ਵਿੱਚੋਂ 10 ਲੱਖ ਸਬਸਿਡੀ ਹੁੰਦੀ ਹੈ।
ਜੀ।
ਉਹਦੇ ਵਾਸਤੇ ਤੁਹਾਨੂੰ 1 ਕਿੱਲਾ ਜ਼ਮੀਨ ਦਾ ਚਾਹੀਦਾ ਜਮ੍ਹਾਂਬੰਦੀ, ਠੀਕ ਹੈ। ਉਹ ਤੋਂ ਸਭ ਤੋਂ ਪਹਿਲਾਂ ਤੁਹਾਡੇ ਕੋਲੇ ਟ੍ਰੇਨਿੰਗ ਸਰਟੀਫਿਕੇਟ ਹੋਣਾ ਚਾਹੀਦਾ ਬੱਕਰੀਆਂ ਦਾ।
ਜੀ।
ਠੀਕ ਹੈ, ਉਸ ਤੋਂ ਬਾਅਦ ਇੱਕ ਪ੍ਰੋਜੈਕਟ ਫਾਈਲ ਬਣਦੀ ਹੈ, DPR ਬਣਦੀ ਹੈ, ਜਿਹਨੂੰ CA ਤਿਆਰ ਕਰਦਾ, ਆਪਾਂ ਵੀ ਤਿਆਰ ਕਰਵਾ ਦਿੰਦੇ ਹਾਂ, ਠੀਕ ਹੈ। ਉਹ 'ਚ ਵੀ ਬਈ ਬੜੀਆਂ ਠੱਗੀਆਂ ਖਾਈ ਜਾਂਦੇ ਲੋਕ। ਆਪਾਂ ਉਹਦਾ 6000 ਰੁਪਈਆ ਲੈਂਦੇ ਹਾਂ।
ਜੀ।
ਵਿਦ ਫਾਰਮ ਭਰ ਕੇ ਉਹਦਾ ਜਿੰਨਾ ਚਿਰ ਸੈਂਟਰ ਗਵਰਨਮੈਂਟ ਦੀ ਸਰਕਾਰੀ ਵੈਬਸਾਈਟ ਹੁੰਦੀ ਹੈ NLM ਦੀ, ਉਹ ਤੋਂ ਰਜਿਸਟ੍ਰੇਸ਼ਨ ਕੋਡ ਆ ਜਾਂਦਾ।
ਜੀ।
ਉੱਥੋਂ ਤੱਕ ਆਪਣਾ ਕਿਸੇ ਨੂੰ ਬਈ ਕਮਿਸ਼ਨ ਦੇਣ ਦੀ ਲੋੜ ਨਹੀਂ, ਕੋਈ ਵਿੱਚ ਵਿਚੋਲਾ ਪਾਉਣ ਦੀ ਲੋੜ ਨਹੀਂ। ਜੇ ਤੁਹਾਡਾ ਲੋਨ ਹੋ ਜਾਣਾ, ਇਮਾਨਦਾਰੀ ਨਾਲ ਹੋ ਜਾਣਾ, ਸਰਕਾਰ ਨੇ ਕਰ ਦੇਣਾ, ਠੀਕ ਹੈ। ਇਹ ਦਿੱਲੀਓਂ ਪਾਸ ਹੋ ਕੇ ਆਉਂਦਾ, ਆਪਣੇ ਚੰਡੀਗੜ੍ਹ ਜਿਹੜੀ ਕੈਪੀਟਲ ਹੁੰਦੀ ਹੈ ਕਿਸੇ ਵੀ ਸਟੇਟ ਦੀ, ਆਲ ਇੰਡੀਆ ਦੀ ਸਕੀਮ ਹੈ ਇਹ।
ਜੀ।
ਉਹ ਤੋਂ ਬਾਅਦ ਜ਼ਿਲ੍ਹੇ 'ਚ ਆਉਂਦਾ, ਫਿਰ ਆਪਣੇ ਫਾਰਮ ਤੇ ਆਉਂਦਾ, ਠੀਕ ਹੈ। ਸਾਰਾ ਇਹ ਕਰਕੇ ਫਿਰ ਬੈਂਕ 'ਚ ਜਾਂਦਾ, ਠੀਕ ਹੈ। ਬੈਂਕ ਸਰਕਾਰੀ ਤੇ ਅਰਧ ਸਰਕਾਰੀ ਹੋਣੀ ਚਾਹੀਦੀ ਹੈ। ਹੁਣ ਪ੍ਰਾਈਵੇਟ ਬੈਂਕਾਂ ਵੀ ਇਹਨੂੰ ਕਰ ਰਹੀਆਂ, ਠੀਕ ਹੈ। ਕਰਵਾ ਸਕਦੇ ਹੋ ਤੁਸੀਂ, ਹੁੰਦਾ ਵੀ ਹੈ ਪਰ ਸਾਰਿਆਂ ਦਾ ਨਹੀਂ ਹੁੰਦਾ, ਤੇ ਇੱਕ 4-5 ਮਹੀਨੇ ਬਈ ਲੈਂਦਾ ਇਹ।
ਜੀ।
ਠੀਕ ਹੈ। ਦੂਜਾ ਜਿਹੜਾ ਤੁਸੀਂ 25 ਤੇ 35% ਵਾਲੀ ਆ, ਉਹ PMEGP 'ਚ ਹੈ, ਪ੍ਰਧਾਨ ਮੰਤਰੀ ਯੋਜਨਾ ਅਧੀਨ ਹੈਗਾ, ਉਹ ਵੀ ਸੈਂਟਰ ਗਵਰਨਮੈਂਟ ਦੀ ਹੈ। ਉਹ 'ਚ ਤੁਸੀਂ ਸਿਰਫ 100 ਬੱਕਰੀ ਤੱਕ ਹੀ ਲੈ ਸਕਦੇ ਹੋ, ਪਰ ਉਹਦੇ ਵਿੱਚ ਕੀ ਆ, ਉਹਦੀ ਸਬਸਿਡੀ ਬਹੁਤ ਲੇਟ ਆਉਂਦੀ ਹੈ, ਸਾਲ ਵੀ ਲੱਗ ਸਕਦਾ, 2 ਵੀ, 3 ਸਾਲ ਵੀ ਲੱਗ ਸਕਦੀ ਹੈ। ਜਿਹੜੀ NLM 'ਚ ਸਬਸਿਡੀ 101% ਆਊਗੀ, ਤੁਹਾਨੂੰ ਧੱਕੇ ਖਾਣ ਦੀ ਲੋੜ ਨਹੀਂ, ਆਊ ਵੀ ਤੁਹਾਡੀ 4-5 ਮਹੀਨਿਆਂ 'ਚ।
ਜੀ।
ਹਾਂ, ਇਹ 'ਚ ਬਹੁਤ ਵਧੀਆ, ਇਹ ਮਾੜੀ ਚੀਜ਼ ਤਾਂ ਨਹੀਂ, ਪਰ ਏਡੀ ਬਈ ਸੌਖੀ ਖੇਡ ਵੀ ਹੈ ਨਹੀਂ ਗੀ। 100 ਬੱਕਰੀ ਪਾਲਣੀ ਬਹੁਤ ਔਖੀ ਆ। ਉਸ ਤੋਂ ਪਹਿਲਾਂ, ਲੋਨ ਲੈਣ ਤੋਂ ਪਹਿਲਾਂ ਤੁਹਾਡੇ ਕੋਲ ਤਜਰਬਾ ਹੋਣਾ ਚਾਹੀਦਾ, ਟ੍ਰੇਨਿੰਗ ਲੈ ਲਓ। ਜਿਵੇਂ ਆਪਣੇ ਹਰ ਮਹੀਨੇ ਟ੍ਰੇਨਿੰਗ ਹੁੰਦੀ ਹੈ, ਹੁਣ 3 ਤੇ 4 ਅਗਸਤ ਦੀ ਟ੍ਰੇਨਿੰਗ ਹੈਗੀ ਹੈ।
ਜੀ।
2 ਦਿਨਾਂ ਦੀ ਹੁੰਦੀ ਹੈ, ਆਪਾਂ ਸਰਟੀਫਿਕੇਟ ਬਣਾ ਕੇ ਦਿੰਦੇ ਹਾਂ ਜਿਹੜਾ ਲੋਨ 'ਚ ਚੱਲਦਾ। ਤੇ ਉਸ ਤੋਂ ਬਾਅਦ ਜਿਹੜਾ ਚੱਲ ਪੈਂਦਾ ਆਪਣਾ ਪ੍ਰੋਜੈਕਟ ਫਾਈਲ ਵੀ ਬਣਾ ਦਿੰਦੇ, ਸਾਰੇ ਕਾਗਜ਼ ਤਿਆਰ ਕਰਵਾ ਦਿੰਦੇ ਆਪਾਂ।
ਜੀ।
ਪਰ ਲੋਨ ਤੋਂ ਪਹਿਲਾਂ ਬਈ ਇੰਨਾ ਨਹੀਂ ਗਾ। ਹੁਣ ਕਈ ਪੰਜਾਬੀ ਮੇਰੇ ਕੋਲੇ ਆਉਂਦੇ ਆ ਇੱਥੇ ਲੋਨ ਦੇ ਚੱਕਰ 'ਚ, ਉਹਨਾਂ ਨੂੰ ਇਹ ਹੁੰਦਾ ਜਿਹੜਾ ਬਈ 10 ਲੱਖ ਜਾਂ 50% ਸਬਸਿਡੀ ਮਿਲਣੀ ਹੈ, ਘਰ ਤੇ ਲਾ ਲਾਂਗੇ, ਮੁੰਡਾ ਬਾਹਰ ਭੇਜ ਦਿਆਂਗੇ, ਕਾਰ ਤੇ ਲਾ ਦਿਆਂਗੇ। ਇਹ ਕੰਮ ਹੈ ਨਹੀਂ ਬਈ।
ਇਹ ਬਹੁਤ ਵੱਡੇ ਅਫਸਰਾਂ ਨੇ, ਜਿਹੜੇ ਵੱਡੇ ਵੱਡੇ ਸਲਾਹਕਾਰਾਂ ਨੇ, ਜਿਹੜੇ ਸੈਂਟਰ ਗੌਰਮੈਂਟ ਦੇ ਆ, ਐਨੀਮਲ ਹਸਬੈਂਡਰੀ ਵਾਲੇ, ਉਹਨਾਂ ਨੇ ਸਕੀਮ ਬਣਾਈ ਹੈ। ਇਹਦੇ ਵਿੱਚ ਕੱਲੀ ਕੱਲੀ ਇੱਟ ਲਵਾਉਣਗੇ ਸੋਥੋਂ, ਕੱਲਾ ਕੱਲਾ ਜਾਨਵਰ ਦਵਾਉਣਗੇ। ਉਹਨਾਂ ਨੇ ਕਿਸ਼ਤਾਂ ਜਾਂ ਉਹਨਾਂ ਨੇ ਵਿਆਜ ਜਾਂ ਉਹਨਾਂ ਨੇ ਸਬਸਿਡੀ ਸਾਰਾ ਐਂ ਇੱਕ ਚੀਜ਼ ਬਣਾਈ ਹੈ। ਜੇ ਤੁਸੀਂ ਇੱਕ ਥਾਂ ਤੋਂ ਮਿਸ ਕਰੋਗੇ, ਤੁਹਾਡਾ ਸਾਰਾ ਹੀ ਕੰਮ ਡਾਵਾਂ ਡੋਲ ਹੋ ਜਾਣਾ। ਹਾਂ, ਉਹ ਉੱਤੇ ਪੈਸੇ ਲਾਉਣੇ ਪੈਣਗੇ। ਜਿਹੜੇ ਨੌਜਵਾਨ ਕੋਲ ਪੈਸੇ ਹੈ ਨਹੀਂ, ਚੰਗਾ ਸੈਟਅਪ ਹੈਗਾ, ਚੰਗਾ ਇਹ 'ਚ ਸਬਸਿਡੀ ਹੈਗੀ ਹੈ, ਜਿਹਨੇ ਕੰਮ ਕਰਨਾ ਚਾਹੁੰਦਾ, ਠੀਕ ਹੈ, ਤੇ ਉਹ ਇਹਦੇ ਵਿੱਚ ਅਪਲਾਈ ਕਰ ਸਕਦਾ। ਉਸ ਤੋਂ ਪਹਿਲਾਂ ਆਪਦਾ ਟ੍ਰੇਨਿੰਗ ਲੈ ਕੇ 5-10 ਜਾਨਵਰਾਂ ਤੋਂ ਸ਼ੁਰੂ ਕਰੋ, ਤੁਹਾਨੂੰ ਤਜਰਬਾ ਹੋਣਾ ਚਾਹੀਦਾ। ਇੱਕ ਇਹ 'ਚ ਸਭ ਤੋਂ ਵਧੀਆ ਚੀਜ਼ ਹੈਗੀ ਹੈ, ਇਹ 'ਚ ਬੀਮਾ ਹੁੰਦਾ। ਕੰਪਨੀ ਬੀਮਾ ਕਰਕੇ ਜਾਂਦੀ ਹੈ, ਉਹ ਸਰਕਾਰ ਉਹਨਾਂ ਤੋਂ ਬੀਮਾ ਕਰਾਉਂਦੀ ਹੈ। ਹੁਣ ਆਪਣੇ 2-4 ਜਾਨਵਰਾਂ, 10 ਜਾਨਵਰਾਂ ਤੇ ਆਉਂਦੇ ਨਹੀਂ ਉਹ, ਠੀਕ ਹੈ। ਤੇ ਇਹ ਸਰਕਾਰ ਨੂੰ ਵੀ ਮੰਗ ਹੈ ਯਾਰ ਬੱਕਰੀਆਂ ਦੀ, ਹਰ ਅਸੀਂ 500-500 ਰੁਪਈਆ ਸਾਲ ਦਾ ਨਗਦਾ ਭਰਨ ਨੂੰ ਤਿਆਰ ਹੈ ਬੱਕਰੀਆਂ ਵਾਲੇ ਸਾਰੇ, ਜਿਹੜੇ ਦੇਸੀ ਮਾਲ ਵੀ ਹੈ, ਫਾਰਮ ਵਾਲੇ ਵੀ ਹੈ। ਇਹ ਬੀਮਾ ਇਹਦਾ ਹੋਣਾ ਚਾਹੀਦਾ ਕਿਉਂਕਿ ਜ਼ਿਆਦਾ ਹੁਣ ਗਰੀਬ ਬੰਦੇ ਬਾਹਰ ਚਾਰਦੇ ਆ ਕਈ ਵਾਰੀ, ਹੁਣ ਜਿਵੇਂ ਝੋਨੇ ਦਾ ਰੇਹ ਸਪਰੇਅ ਵਾਲਾ ਪਾਣੀ ਪੀ ਲਿਆ, ਬੱਕਰੀਆਂ ਮਰ ਜਾਂਦੀਆਂ, ਠੀਕ ਹੈ। ਪਰ ਬੱਕਰੀਆਂ ਵੰਨੀ ਅੱਜ ਤੱਕ ਕਿਸੇ ਸਰਕਾਰ ਦਾ, ਕਿੰਨੀਆਂ ਸਰਕਾਰਾਂ ਬਦਲੀਆਂ, ਕੋਈ ਧਿਆਨ ਨਹੀਂਗਾ, ਠੀਕ ਹੈ। ਲੋਨ ਇਹਦੇ ਹੁੰਦੇ ਵੀ ਆ ਬਈ, ਤੇ ਪਰ ਕਈ ਲੋਨ ਦੇ ਥਾਂ ਤੇ ਟ੍ਰੇਨਿੰਗਾਂ 'ਚ ਠੱਗੀ ਵੀ ਮਾਰੀ ਜਾਂਦੇ ਆ। ਉਹਨਾਂ ਕੋਲੇ ਊਂ ਕੋਈ ਬੰਦਾ ਨਹੀਂ ਜਾਂਦਾ ਟ੍ਰੇਨਿੰਗ ਤੇ, ਉਹ ਲੋਨ ਦੇ ਨਾਂ ਤੇ ਹੀ ਸੱਦੀ ਜਾਂਦੇ ਆ, ਅਸੀਂ 5 ਲੱਖ ਬਿਨਾਂ ਜ਼ਮੀਨ ਤੋਂ ਦਵਾਉਣੇ, 10 ਲੱਖ ਦਵਾਉਣੇ। ਇਹ ਜਿਹੀਆਂ ਗੱਲਾਂ 'ਚ ਨਾ ਬਈ ਜਾਓ। ਆਪਦਾ ਤੁਹਾਡੇ ਕੋਲੇ ਗੂਗਲ ਹੈਗਾ, ਤੁਹਾਡੇ ਕੋਲੇ ਸੀਏ ਕੋਲੇ ਜਾਓ ਆਪਦੇ ਕੋਲੇ ਜਾਂ ਕਿਸੇ ਪੜ੍ਹੇ ਲਿਖੇ ਬੰਦੇ ਕੋਲੇ ਜਾਓ, ਉਹਨੂੰ ਪੁੱਛੋ ਬਈ ਇਹ ਸਕੀਮ ਹੈਗੀ ਹੈ, ਹੈ ਨਹੀਂ, ਇਹ ਕੀ ਕੁਛ ਹੈ। ਅੱਖਾਂ ਮੀਚ ਕੇ ਕਿਸੇ ਵੀ ਟ੍ਰੇਨਿੰਗ ਵਾਲੇ ਸੈਂਟਰ ਤੇ ਜਾਂ ਮੇਰੇ ਤੇ ਵੀ ਭਾਵੇਂ ਵਿਸ਼ਵਾਸ ਨਾ ਕਰੋ। ਆਪਦਾ ਪੂਰੀ ਜਾਣਕਾਰੀ ਲੈ ਕੇ ਫੇਰ ਆਓ ਆਪਣੇ ਕੋਲੇ। ਤੇ ਜਿਹੜੀ ਤੁਹਾਨੂੰ ਰਹਿੰਦੀ ਜਾਣਕਾਰੀ ਹੈ, ਕੋਈ ਸਰਟੀਫਿਕੇਟ ਬਣਾਉਣਾ ਜਾਂ ਕੋਈ ਪ੍ਰੋਜੈਕਟ ਫਾਈਲ ਬਣਾਉਣੀ ਹੈ ਲੋਨ ਸੰਬੰਧੀ, ਉਹ ਆਪਾਂ ਤਿਆਰ ਕਰਦੇ ਹਾਂ।